ਬੀਬੀ, ਸਤਿ ਸ੍ਰੀ ਅਕਾਲ।
ਹਾਂ ਹਾਂ ਬੇਬੇ ਮਤਾ ਮਨਾ।
ਠੀਕ ਆ ਤੂੰ?
ਹਾਂ।
ਆ ਕੱਲ ਤੈਨੂੰ ਮੈਂ ਕਹਿ ਕੇ ਗਿਆ ਸੀਗਾ ਕਿ ਘਰ ਦਾ ਸਮਾਨ ਸਾਰਾ ਤੈਨੂੰ ਦੇ ਕੇ ਜਾਊਂਗਾ, ਅੱਜ ਲਿਆਤਾ।
ਹਾਂ।
ਖੁਸ਼ ਆ?
ਹਾਂ।
ਪਹਿਲਾਂ ਇੱਕ ਦੱਸ, ਸੱਚੀ ਗੱਲ ਦੱਸਣੀ ਆ, ਕੋਈ ਪਰਿਵਾਰ ਵਿੱਚ ਮਾਂ, ਪਿਓ, ਧੀ, ਭੈਣ, ਪੁੱਤ?
ਨਹੀਂ ਹੈਗਾ।
ਹੈ ਨੀ ਗਾ ਵੀਰੇ ਕੋਈ ਵੀ, ਮੈਂ ਤਾਂ ਦੇਖਿਆ ਹੀ ਨਹੀਂ ਜਿਉਂ ਮੈਂ ਸਾਹਮਣੇ
ਨਹੀਂ।
ਹੈ ਨੀ ਗਾ ਕੋਈ?
ਦੇਖਿਆ ਹੀ ਨੀ ਇਹਦਾ ਕੋਈ ਵੀ।
ਨਹੀਂ।
ਰੋ ਨਾ।
ਮੈਂ ਹੈਗਾ।
ਆ ਦੇਖ ਵੀਰਾ ਚੱਲ ਕੇ ਆਇਆ।
ਮੈਂ ਹੈਗਾ।
ਵਾਹਿਗੁਰੂ ਨੇ ਭੇਜਿਆ ਆਪਣੇ ਕੋਲੇ ਇਹਨੂੰ। ਰੋ ਨਾ, ਚੁੱਪ ਕਰ ਜਾ।
ਨਹੀਂ, ਮੈਂ ਚੁੱਪ ਕਰ।
ਚੁੱਪ ਕਰ ਜਾ ਰਾਧਾ, ਚੁੱਪ ਕਰ ਜਾ। ਆ ਰਾਸ਼ਨ ਦੇਣ ਆਏ ਵੀਰ ਜੀ, ਕੱਲ ਆਏ ਸੀ ਮੇਰੇ ਕੋਲੇ।
ਮੇਰੇ ਨਾਲ ਜਾਣਾ, ਮੇਰੇ ਨਾਲ ਜਾਣਾ, ਤਿਆਰ ਆ?
ਹੁਣ ਕਹਿੰਦੀ ਮੈਂ।
ਲੈ ਜੀ।